ਸੰਤਾਂ ਨੂੰ ਅੱਤਵਾਦੀ ਬੋਲਦੀ ਹੈ ਕਿ ਪੰਜਾਬ ਦੇ 99% ਲੋਕ ਕਹਿ ਰਹੇ ਨੇ ਕਿ ਸੰਤ ਅੱਤਵਾਦੀ ਸੀ। ਬੀਬੀ, 99% ਦੀ ਗਿਣਤੀ ਪਤਾ ਕਿੰਨੀ ਹੁੰਦੀ ਹੈ? ਹਰਮੰਦਰ ਸਾਹਿਬ ਦੇ ਅੰਦਰ ਸੰਤਾਂ ਦੀ ਯਾਦ ਦੇ ਅੰਦਰ ਇੱਕ ਸਥਾਨ ਬਣਿਆ ਹੋਇਆ ਹੈ ਤੇ ਜਿੰਨੀ ਸਿੱਖਾਂ ਦੇ ਅੰਦਰ ਸੰਤਾਂ ਦੀ ਇੱਜ਼ਤ ਹੈ, ਇੰਨੀ ਤਾਂ ਕਿਤੇ ਹੈ ਹੀ ਨਹੀਂ। ਤੂੰ ਕਿਵੇਂ ਬੋਲ ਸਕਦੀ ਹੋ ਅੱਤਵਾਦੀ? ਜਾਨ ਤੋਂ ਉੱਪਰ ਵੱਡੀ ਕੋਈ ਚੀਜ਼ ਹੀ ਹੈ ਨਹੀਂ। ਮੈਂ ਮੁੱਖ ਮੰਤਰੀ ਦਾ ਅਹੁਦਾ ਤਿਆਗ ਦਿਆਂਗਾ, ਮੈਂ ਅਫੀਸਰ ਦਾ ਅਹੁਦਾ ਤਿਆਗ ਦਿਆਂਗਾ, ਪਰ ਜਾਨ ਦੇਣੀ ਬਹੁਤ ਔਖੀ। ਤੇ ਜਾਨ ਦਿੱਤੀ ਕਿਹਨਾਂ ਪਿੱਛੇ ਸੀ? ਕੋਈ ਪ੍ਰਾਈਮ ਮਿਨਿਸਟਰ ਬਣਨ ਨੂੰ ਜਾਨ ਦਿੱਤੀ ਸੀ? ਜਾਨ ਦਿੱਤੀ ਸੀ ਆਪਦੇ ਪੰਜਾਬ ਦੀਆਂ ਮੰਗਾਂ ਦੀ ਖਾਤਰ, ਆਪਦੀ ਕੌਮ ਦੀ ਖਾਤਰ ਜਾਨ ਦਿੱਤੀ ਸੀ ਆਪ। ਬੀਬੀ, ਤੁਹਾਡੇ ਇਸ ਦੇਸ਼ ਦੇ ਅੰਦਰ ਇਨੋਸੈਂਟ ਜਨਾਨੀਆਂ ਨਾਲ ਰੇਪ ਕੀਤੇ ਸੀ, ਤੁਹਾਡੀ ਸਟੇਟ ਨੇ ਕਰਾਏ ਸੀ। ਉਸ ਵਕਤ ਦੀ ਸਨ 84 ਦੀ ਪੁਲਿਸ ਨੇ ਇੱਕ ਗਿਣਤੀ ਦੀਆਂ ਕੁੜੀਆਂ ਨੂੰ, ਸਿੱਖਾਂ ਦੀਆਂ ਕੁੜੀਆਂ ਨੰਗੀਆਂ ਕਰਕੇ ਬਾਜ਼ਾਰਾਂ 'ਚ ਭਜਾਈਆਂ ਸੀ। ਤੇ ਬੀਬੀ, ਜਿਨ੍ਹਾਂ ਨੂੰ ਅੱਤਵਾਦੀ ਬੋਲਦੇ ਹੋ ਨਾ, ਅਸੀਂ ਤਾਂ ਤੁਹਾਡੇ ਸਿਰ ਕੱਜੇ ਹੋਏ। ਜੇ ਸਾਡਾ ਦੇਸ਼ ਹੋਵੇ, ਸਾਨੂੰ ਇਹ ਆਪਦਾ ਮੰਨਦੇ ਹੋਣ, ਤਾਂ ਅੱਜ ਪ੍ਰਾਈਮ ਮਿਨਿਸਟਰ ਕਿੱਥੇ ਸੁੱਤਾ ਹੋਇਆ? ਅੱਜ ਫਰਜ਼ ਨਹੀਂ ਬਣਦਾ ਇਸ ਲੇਡੀ ਤੇ ਪਰਚਾ ਦਰਜ ਕਰਨਾ? ਇਸ ਲੇਡੀ ਨੂੰ ਜੇਲ੍ਹ ਸੁੱਟਣਾ ਫਰਜ਼ ਨਹੀਂ ਬਣਦਾ ਕਿ ਫਿਰਕਿਆਂ ਦੇ ਵਿੱਚ ਇਹ ਇੱਕ ਲੜਾਈ ਕਰਾਉਣਾ ਚਾਹੁੰਦੀ ਹੈ, ਤਬਾਹੀ ਮਚਾਉਣਾ ਚਾਹੁੰਦੀ ਫਿਰਕਿਆਂ ਦੇ ਵਿੱਚ? ਇੰਦਰਾ ਗਾਂਧੀ ਦੇ ਆਰਡਰ ਦੇ ਉੱਤੇ 5 ਸਾਲ ਤੇ 80 ਸਾਲ ਦਾ ਬਜ਼ੁਰਗ ਜਿਹੜੇ ਹਰਿਮੰਦਰ ਸਾਹਿਬ ਦੇ ਵਿੱਚ ਕੋਹ ਕੋਹ ਕੇ ਮਾਰੇ ਗਏ, ਕਿਤੇ ਤੁਸੀਂ ਅੱਜ ਤੱਕ ਉਹਨੂੰ ਅੱਤਵਾਦੀ ਨਹੀਂ ਬੋਲੇ। ਜਦੋਂ ਗੁਜਰਾਤ ਦੇ ਅੰਦਰ ਘੱਟ ਗਿਣਤੀ ਮੁਸਲਮਾਨ ਮਾਰੇ ਜਾਂਦੇ ਨੇ ਤਾਂ ਉਹਨਾਂ ਨੂੰ ਮਾਰਨ ਵਾਲਿਆਂ ਨੂੰ ਤੁਸੀਂ ਅੱਤਵਾਦੀ ਨਹੀਂ ਬੋਲਦੇ। ਕਾਰਨ ਕੀ ਹੈ? ਤੁਹਾਡੀ ਗਿਣਤੀ ਬਹੁਤ ਜ਼ਿਆਦਾ ਹੈ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਇਸ ਕੌਮ ਦਾ ਕੋਈ ਲੀਡਰ ਆਇਆ ਹੀ ਨਹੀਂ। ਮੈਂ ਬਹੁਤ ਵਾਰੀ ਕਹਿ ਚੁੱਕਾ, ਕੋਈ ਸਾਡਾ ਲੀਡਰ ਪੰਜਾਬ 'ਚ ਹੈ ਹੀ ਨਹੀਂ ਜਿਹੜਾ ਇਸ ਪੁਆਇੰਟ ਤੇ ਇਸ ਬੀਬੀ ਨੂੰ ਬੋਲੇ। ਇਹਦੇ ਉਲਟ ਕਿਉਂ ਨਹੀਂ ਐਕਸ਼ਨ ਲੈਂਦੀ ਪੰਜਾਬ ਸਰਕਾਰ? ਕਿਉਂ ਨਹੀਂ ਸਿੱਖ ਲੀਡਰ ਬੋਲਦੇ ਇਸ ਦੇ ਖਿਲਾਫ? ਕਿਉਂ ਨਹੀਂ ਜਿਹੜੀ ਭਾਜਪਾ ਇਹਨੂੰ ਰੋਕਦੀ? ਇਹ ਸਾਰਾ ਇੱਕ ਮਿਲੀ ਭੁਗਤ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। Kangna ਰਣੌਤ ਉਹ ਨਾਮ ਜਿਹੜਾ ਅਕਸਰ ਵਿਵਾਦਾਂ ਦੇ ਵਿੱਚ ਰਹਿੰਦਾ ਹੈ, ਜਿਹੜਾ ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਜਿਉਂ ਕਹਿ ਲਈਏ ਕਿ ਪੰਜਾਬ ਨੂੰ ਲੈ ਕੇ ਐਸੇ ਬਿਆਨ Kangna ਰਣੌਤ ਦੇ ਵੱਲੋਂ ਦਿੱਤੇ ਜਾਂਦੇ ਨੇ ਕਿ ਆਈ ਵਾਰ ਜਿਹੜੇ ਹੈਗੇ ਨੇ ਉਹ ਸੁਰਖੀਆਂ ਦੇ ਵਿੱਚ, ਸੁਰਖੀਆਂ ਜਿਹੜੀਆਂ ਨੇ ਉਹ ਉਸ ਬਿਆਨ ਦੀਆਂ ਬਣ ਜਾਂਦੀਆਂ ਨੇ। ਪਿਛਲੇ ਦਿਨਾਂ ਦੀ ਗੱਲ ਕਰਾਂ ਤਾਂ ਇੱਕ ਟੀਵੀ ਚੈਨਲ ਦੇ ਉੱਪਰ ਇੱਕ interview ਕਰਦਿਆਂ ਵੀ ਐਸਾ ਬਿਆਨ ਜਿਹੜਾ ਹੈਗਾ ਉਹ Kangna ਰਣੌਤ ਦੇ ਵੱਲੋਂ ਦਿੱਤਾ ਜਾਂਦਾ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪ੍ਰਤੀ ਉਹਨਾਂ ਦਾ ਬਿਆਨ ਇਹ ਆਉਂਦਾ ਕਿ ਪੰਜਾਬ ਦੇ ਲੋਕਾਂ ਨੂੰ ਮੈਂ ਜਾਣਦੀ ਹਾਂ, ਮੈਂ ਵੀ ਨਾਲ ਦੇ ਸੂਬੇ ਹਿਮਾਚਲ ਦੀ ਰਹਿਣ ਵਾਲੀ ਹਾਂ। ਪੰਜਾਬ ਦੇ 99% ਲੋਕ ਜਾਂ ਜਿਹੜੇ ਸਰਹੱਦਾਂ ਦੇ ਉੱਪਰ ਪੰਜਾਬੀ ਜਿਹੜੇ ਰਾਖੀ ਕਰਦੇ ਨੇ, ਫੌਜ ਦੇ ਵਿੱਚ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਹੈਗਾ Kangna ਜਿਹੜਾ ਹੈਗਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਜਿਹੜਾ ਮੰਨਦੇ ਆ, ਉਹ ਉਹਨਾਂ ਨੂੰ ਸੰਤ ਨਹੀਂ ਮੰਨਦੇ। ਇਹ ਬਿਆਨ ਇਸ ਬਿਆਨ ਦੇ ਕਾਰਨ ਵੀ ਵਿਵਾਦ ਜਿਹੜਾ ਆ ਉਹ ਛਿੜਿਆ। ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਅਕਸਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ Kangna ਰਣੌਤ। ਇਸ ਵਾਰੀ ਫਿਰ ਵਿਵਾਦ ਨੇ ਬਿਆਨ ਬੜਾ ਜਿਹੜਾ ਹੈਗਾ ਉਹ ਦਿੱਤਾ ਗਿਆ। ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਨੂੰ, ਹਾਲਾਂਕਿ ਪੂਰਾ ਨਾਮ ਵੀ ਨਹੀਂ ਉਹਨਾਂ ਦਾ ਲਿਆ ਜਾਂਦਾ, ਭਿੰਡਰਨ ਵਾਲਾ ਸ਼ਬਦ ਵਰਤਿਆ ਜਾਂਦਾ ਹੈ, ਕਿ ਇਹਨਾਂ ਨੂੰ ਪੰਜਾਬ ਦੇ 99% ਲੋਕ ਜਿਹੜੇ ਉਹ ਸੰਤ ਨਹੀਂ ਮੰਨਦੇ, ਉਹ ਅੱਤਵਾਦੀ ਮੰਨਦੇ ਨੇ।
ਦੇਖੋ, ਪਹਿਲੀ ਗੱਲ ਤਾਂ ਸੰਤਾਂ ਦਾ ਪੂਰਾ ਨਾਂ ਨਾ ਲੈਣਾ ਵੀ ਇੱਕ ਇਹਨਾਂ ਦੇ ਅੰਦਰ ਇੱਕ ਫਿਰਕੂ ਅੱਗ ਤੇ ਨਫ਼ਰਤ ਬਹੁਤ ਜ਼ਿਆਦਾ ਹੈ। ਇੱਕ ਇਹਨਾਂ ਇੱਕ ਨਵਾਂ ਡਾਇਲਾਗ ਇਹਨਾਂ ਨੇ ਪੇਸ਼ ਕੀਤਾ, ਇੱਕ ਇਹਨਾਂ ਦਾ ਆਰੀਅਨ ਕਿਹੜਾ ਹੈ, ਇਹਨਾਂ ਦਾ ਸੈਨਾ ਦਾ ਰਿਟਾਇਰ ਕੋਈ, ਤੇ ਇੱਕ ਇਹ, ਇਹਨਾਂ ਦੋਨਾਂ ਨੇ ਸਹੁੰ ਖਾਧੀ ਹੈ ਵਰਸਸ ਸਿੱਖ। ਤੇ ਅੱਗੇ ਇੱਕ ਲਫ਼ਜ਼ ਕਹਿੰਦੇ ਹੁੰਦੇ ਨੇ, ਸਿੱਖ ਤਾਂ ਸਹੀ ਹੈ ਪਰ 2% ਖਾਲਿਸਤਾਨੀ ਮਾੜੇ ਨੇ। ਇਹ ਸ਼ੁਰੂ ਤੋਂ ਲੈ ਕੇ ਇਹਨਾਂ ਦਾ ਇਹੀ ਕੰਮ ਚੱਲਦਾ ਹੁੰਦਾ। ਪਹਿਲੀ ਗੱਲ ਤਾਂ ਇਹਨਾਂ ਨੂੰ ਅੱਤਵਾਦੀ ਦੀ ਡੈਫੀਨੇਸ਼ਨ ਬਾਰੇ ਪੁੱਛ ਲਓ ਕਿ ਪੰਜਾਬ ਦੇ 99% ਲੋਕ ਕਹਿ ਰਹੇ ਨੇ ਕਿ ਸੰਤ ਅੱਤਵਾਦੀ ਸੀ। ਬੀਬੀ, 99% ਦੀ ਗਿਣਤੀ ਪਤਾ ਕਿੰਨੀ ਹੁੰਦੀ ਹੈ? ਹਰਮੰਦਰ ਸਾਹਿਬ ਦੇ ਅੰਦਰ ਸੰਤਾਂ ਦੀ ਯਾਦ ਦੇ ਅੰਦਰ ਇੱਕ ਸਥਾਨ ਬਣਿਆ ਹੋਇਆ ਹੈ, ਤੇ ਜਿੰਨੀ ਸਿੱਖਾਂ ਦੇ ਅੰਦਰ ਸੰਤਾਂ ਦੀ ਇੱਜ਼ਤ ਹੈ, ਇੰਨੀ ਤਾਂ ਕਿਤੇ ਹੈ ਹੀ ਨਹੀਂ। ਤੂੰ ਕਿਵੇਂ ਬੋਲ ਸਕਦੀ ਹੋ ਅੱਤਵਾਦੀ ਨੇ? ਤੈਨੂੰ ਪਤਾ ਕਿ ਜਿਹੜਾ ਬੰਦਾ, ਜਿਹੜਾ ਇਨਸਾਨ ਆਪਦੇ ਪੰਜਾਬ ਦੇ ਲਈ, ਆਪਦੀ ਕੌਮ ਦੇ ਲਈ ਜਾਨ ਤੋਂ ਉੱਪਰ ਵੱਡੀ ਕੋਈ ਚੀਜ਼ ਹੀ ਹੈ ਨਹੀਂ ਦੁਨੀਆ ਦੇ ਉੱਪਰ। ਮੈਂ ਮੁੱਖ ਮੰਤਰੀ ਦਾ ਅਹੁਦਾ ਤਿਆਗ ਦਿਆਂਗਾ, ਮੈਂ ਅਫੀਸਰ ਦਾ ਅਹੁਦਾ ਤਿਆਗ ਦਿਆਂਗਾ, ਪਰ ਜਾਨ ਦੇਣੀ ਬਹੁਤ ਔਖੀ ਹੈ। ਤੇ ਜਾਨ ਦਿੱਤੀ ਕਿਹਨਾਂ ਪਿੱਛੇ ਸੀ? ਕੋਈ ਆਪਦੇ ਕੋਈ ਪ੍ਰਾਈਮ ਮਿਨਿਸਟਰ ਬਣਨ ਨੂੰ ਜਾਨ ਦਿੱਤੀ ਸੀ, ਜਾਂ ਤੁਹਾਡੇ ਲੋਕਾਂ ਨੂੰ ਇੱਕ ਐਮਪੀ ਬਣਨ ਲਈ ਜਾਨ ਦਿੱਤੀ ਸੀ? ਜਾਨ ਦਿੱਤੀ ਸੀ ਆਪਦੇ ਪੰਜਾਬ ਦੀਆਂ ਮੰਗਾਂ ਦੀ ਖਾਤਰ, ਆਪਦੀ ਕੌਮ ਦੀ ਖਾਤਰ ਜਾਨ ਦਿੱਤੀ ਸੀ ਆਪਦੀ। ਸੋ ਇੱਕ ਅੱਤਵਾਦੀ ਦੀ ਮੈਂ ਅੱਗੇ ਬਹੁਤ ਵਾਰੀ ਪੁੱਛਦਾ ਹੁੰਨਾ ਕਿ ਅੱਤਵਾਦੀ ਦੀ ਡੈਫੀਨੇਸ਼ਨ ਕੀ ਹੈ? ਅੱਤਵਾਦੀ ਦੀ ਡੈਫੀਨੇਸ਼ਨ ਬੀਬੀ ਨੂੰ ਪੁੱਛਣ ਵਾਲਾ ਹੋਵੇ ਕਿ ਜਦੋਂ ਸੰਨ 84 ਦੇ ਅੰਦਰ ਸਿੱਖਾਂ ਨੂੰ ਮਾਰਿਆ ਗਿਆ, ਉਹ ਕੌਣ ਸੀ? ਉਹ ਅੱਤਵਾਦੀ ਨਹੀਂ ਸੀ? ਉਹਨਾਂ ਨੂੰ ਤੁਸੀਂ ਅੱਜ ਤੱਕ ਅੱਤਵਾਦੀ ਨਹੀਂ ਕਿਹਾ। ਅੱਤਵਾਦੀ ਦੀ ਡੈਫੀਨੇਸ਼ਨ ਹੈ ਬੇਗੁਨਾਹ ਬੰਦਿਆਂ ਨੂੰ ਮਾਰਨਾ, ਤੇ ਤੁਸੀਂ ਤਾਂ ਸਾਡੀਆਂ ਲਾਈਨਾਂ ਲਾ ਛੱਡੀਆਂ ਸੀ 84 'ਚ। ਅੱਜ ਤੱਕ ਕਿਤੇ ਵੀ ਹਿੰਦੁਸਤਾਨ ਦੇ ਵਿੱਚ ਉਹ 84 ਜਿਨ੍ਹਾਂ ਨੇ ਸਿੱਖਾਂ ਨੂੰ ਮਾਰਿਆ ਹੈ, ਕਿਸੇ ਨੂੰ ਕਿਸੇ ਨੇ ਅੱਤਵਾਦੀ ਨਹੀਂ ਕਿਹਾ। ਇੰਦਰਾ ਗਾਂਧੀ ਦੇ ਆਰਡਰ ਦੇ ਉੱਤੇ 5 ਸਾਲ ਤੇ 80 ਸਾਲ ਦਾ ਬਜ਼ੁਰਗ ਜਿਹੜੇ ਹਰਿਮੰਦਰ ਸਾਹਿਬ ਦੇ ਵਿੱਚ ਕੋਹ ਕੋਹ ਕੇ ਮਾਰੇ ਗਏ, ਕਿਤੇ ਤੁਸੀਂ ਅੱਜ ਤੱਕ ਉਹਨੂੰ ਅੱਤਵਾਦੀ ਨਹੀਂ ਬੋਲਿਆ। 1947 ਤੋਂ 66 ਤੱਕ ਤੁਸੀਂ ਜੋ ਤਸ਼ੱਦਦ ਸਿੱਖਾਂ ਤੇ ਹੁੰਦਾ ਹੈ, 1955 ਚ ਹਮਲਾ ਹੁੰਦਾ ਹਰਿਮੰਦਰ ਸਾਹਿਬ ਤੇ, ਤੁਸੀਂ ਅੱਤਵਾਦੀ ਨਹੀਂ ਬੋਲਦੇ। ਜਦੋਂ ਗੁਜਰਾਤ ਦੇ ਅੰਦਰ ਘੱਟ ਗਿਣਤੀ ਮੁਸਲਮਾਨ ਮਾਰੇ ਜਾਂਦੇ ਨੇ ਤਾਂ ਉਹਨਾਂ ਨੂੰ ਮਾਰਨ ਵਾਲਿਆਂ ਨੂੰ ਤੁਸੀਂ ਅੱਤਵਾਦੀ ਨਹੀਂ ਬੋਲਦੇ। ਕਾਰਨ ਕੀ ਹੈ? ਤੁਹਾਡੀ ਗਿਣਤੀ ਬਹੁਤ ਜ਼ਿਆਦਾ ਹੈ।
ਤੁਹਾਨੂੰ ਇਹ ਲੱਗਦਾ ਕਿ ਦੇਸ਼ ਤਾਂ ਸਾਡਾ ਹੈ, ਇਹਨਾਂ ਸਿੱਖਾਂ ਦਾ ਜਾਂ ਮੁਸਲਮਾਨਾਂ ਦਾ ਤਾਂ ਦੇਸ਼ ਹੀ ਹੈ ਨਹੀਂ, ਪਰ ਕਿਸੇ ਹਿਸਾਬ ਤੇ ਉਹ ਸਹੀ ਵੀ ਨੇ। ਜੇ ਸਾਡਾ ਦੇਸ਼ ਹੋਵੇ, ਸਾਨੂੰ ਇਹ ਆਪਦਾ ਮੰਨਦੇ ਹੋਣ, ਤਾਂ ਅੱਜ ਪ੍ਰਾਈਮ ਮਿਨਿਸਟਰ ਕਿੱਥੇ ਸੁੱਤਾ ਹੈ? ਅੱਜ ਫਰਜ਼ ਨਹੀਂ ਬਣਦਾ ਇਸ ਲੇਡੀ ਤੇ ਪਰਚਾ ਦਰਜ ਕਰਨਾ? ਇਸ ਲੇਡੀ ਨੂੰ ਜੇਲ੍ਹ ਸੁੱਟਣਾ ਫਰਜ਼ ਨਹੀਂ ਬਣਦਾ ਕਿ ਫਿਰਕਿਆਂ ਦੇ ਵਿੱਚ ਇਹ ਇੱਕ ਲੜਾਈ ਕਰਾਉਣਾ ਚਾਹੁੰਦੀ ਹੈ, ਤਬਾਹੀ ਮਚਾਉਣਾ ਚਾਹੁੰਦੀ ਫਿਰਕਿਆਂ ਦੇ ਵਿੱਚ? ਹੁਣ ਕਾਰਨ ਕੀ ਹੈ? ਇਹਨੂੰ ਚਲਾ ਕੌਣ ਰਿਹਾ? ਇਹਨੂੰ ਹਿੰਦੁਸਤਾਨ ਦੀ ਹਕੂਮਤ ਇਹਨੂੰ ਬੁਲਾ ਰਹੀ ਹੈ। ਉਹਨਾਂ ਦੇ ਅੰਦਰ ਜੋ ਨਫ਼ਰਤ ਆ ਸਿੱਖਾਂ ਦੇ ਪ੍ਰਤੀ, ਉਹ ਬਾਹਰ ਆ ਰਹੀ ਹੈ। ਤੇ ਸਾਡੇ ਜਿਹੜੇ ਸਿੱਖ ਨੇ, ਉਹ ਮਰੀ ਜ਼ਮੀਰ ਦੇ ਮਾਲਕ ਨੇ, ਇਹਨਾਂ ਦੇ ਨਾਲ ਤੁਰ ਪਏ ਨੇ। ਯਾਰ, ਇੱਥੇ ਤਾਂ ਖਲੋ ਜਾਓ ਨਾ ਆ ਕੇ, ਇੱਥੇ ਤਾਂ ਗੱਲ ਕਰੋ। ਤੁਹਾਡੀ ਕੌਮ ਨੂੰ, ਤੁਹਾਡੇ ਪੰਜਾਬ ਨੂੰ ਇਹ ਲੇਡੀ ਇੰਨਾ ਭੰਡਦੀ ਹੈ, ਇੰਨਾ ਜ਼ਿਆਦਾ ਬੋਲਦੀ ਹੈ। ਸੋ ਮੇਰੇ ਦੇਖਣ ਦੇ ਵਿੱਚ ਇਹਦੇ ਮਗਰ ਸਰਕਾਰੀ ਜੰਤਰਾਂ ਤੰਤਰਾਂ ਦਾ ਹੱਥ ਹੈ, ਸਾਰੀ ਅਫੀਸਰ ਲੌਬੀ ਦਾ ਹੱਥ ਹੈ, ਸਾਰੇ ਪੋਲੀਟੀਸ਼ਨ ਦਾ ਹੱਥ ਹੈ ਕਿ ਕਿਸ ਤਰੀਕੇ ਨਾਲ ਵਰਲਡ ਦੇ ਵਿੱਚ ਸਿੱਖ ਵਰਸਜ ਲਹਿਰ ਚਲਾਉਣੀ, ਇਹ ਇਹਨਾਂ ਦੇ ਮਨਸੂਬੇ ਨੇ।
ਪਰ ਖਾਰਾ ਸਾਹਿਬ, ਇੱਕ ਗੱਲ ਆ ਕਿ ਜਿਹੜੀ ਬੀਜੇਪੀ ਦੀ ਲੀਡਰ, ਇਹ ਜਿਹੜੇ ਬੀਜੇਪੀ ਤੋਂ ਮੈਂਬਰ ਆਫ ਪਾਰਲੀਮੈਂਟ ਬਣੇ ਨੇ, ਉਹੀ ਬੀਜੇਪੀ ਜਿਹੜੀ ਆ ਇਸ ਪੰਜਾਬ ਦੇ ਉੱਪਰ ਰਾਜ ਜਿਹੜਾ ਹੈਗਾ ਕਰਨਾ ਚਾਹੁੰਦੇ ਨੇ। ਉਹ ਵੀ ਚਾਹੁੰਦੇ ਨੇ ਕਿ ਪੰਜਾਬ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੋਵੇ ਜਾਂ ਪੰਜਾਬ ਤੇ ਸਾਡੀ ਪਾਰਟੀ ਜਿਹੜੀ ਆ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਵੇ, ਤੇ ਉਹਨਾਂ ਹੀ ਉਸੇ ਹੀ ਪੰਜਾਬ ਦੇ ਲਈ ਇਸ ਤਰ੍ਹਾਂ ਦੇ ਵਿਵਾਦਿਤ ਬਿਆਨ ਜਿਹੜੇ ਇਸ ਬੀਬੀ ਦੇ ਵੱਲੋਂ ਦਿੱਤੇ ਜਾਂਦੇ ਆ। ਠੀਕ ਆ, ਪਹਿਲਾਂ ਇਹ ਇੱਕ ਅਦਾਕਾਰ ਸੀ, ਗੱਲ ਵੱਖਰੀ ਸੀ, ਪਰ ਹੁਣ ਇੱਕ ਮੈਂਬਰ ਆਫ ਪਾਰਲੀਮੈਂਟ ਆ, ਇਹ ਇੱਕ ਸੂਬੇ ਦੀ, ਸੌਰੀ, ਹਲਕੇ ਦੀ ਜਿਹੜੀ ਉਹ ਨੁਮਾਇੰਦਗੀ ਕਰ ਰਹੀ ਹੈ ਕਿ ਤਾਂ ਉਸ ਤੋਂ ਬਾਅਦ ਵੀ ਇਸ ਤਰ੍ਹਾਂ ਦੇ ਸ਼ਬਦ ਆਉਣੇ, ਇਹ ਕਿੰਨੇ ਕੁ ਨਿੰਦਣਯੋਗ ਨੇ?
ਦੇਖੋ, ਪਹਿਲੀ ਗੱਲ ਤਾਂ ਸਾਡਾ ਜਲੂਸ ਨਿਕਲ ਗਿਆ ਹਿੰਦੁਸਤਾਨ ਦੇ ਲੋਕਾਂ ਦੇ ਵਿੱਚ ਕਿ ਇਹੋ ਜਿਹੇ ਲੋਕ ਮੈਂਬਰ ਆਫ ਪਾਰਲੀਮੈਂਟ ਨੇ ਜਿਨ੍ਹਾਂ ਨੂੰ ਕਿਸੇ ਦੀ ਹਿਸਟਰੀ ਬਾਰੇ ਨਹੀਂ ਪਤਾ, ਉਸ ਧਰਤੀ ਬਾਰੇ ਇਹਨਾਂ ਨੂੰ ਨੌਲੇਜ ਨਹੀਂ, ਉਸ ਕੌਮ ਬਾਰੇ ਨੌਲੇਜ ਨਹੀਂ, ਸਿਰਫ ਇੱਕ ਮਨ ਦੇ ਅੰਦਰ, ਇੱਕ ਦਿਮਾਗ ਦੇ ਅੰਦਰ ਇੱਕ ਜ਼ਹਿਰ ਹੈ, ਹੋਰ ਕੁਝ ਵੀ ਨਹੀਂ। ਕੋਈ ਇਹੋ ਜਿਹੀ ਕੁਆਲੀਫਾਈਡ ਬੰਦੇ ਨਹੀਂ, ਇਹ ਕੁਆਲੀਫਾਈਡ ਇਹ ਲੋਕ ਨਹੀਂ ਕਿ ਜਿਨ੍ਹਾਂ ਨੂੰ ਅਸੀਂ ਐਮਪੀ ਜਿਤਾ ਦਿੰਦੇ ਹਾਂ, ਜਿਨ੍ਹਾਂ ਨੂੰ ਅਸੀਂ ਐਮਐਲਏ ਜਿਤਾ ਦਿੰਦੇ ਹਾਂ। ਕਮ ਸੇ ਕਮ ਤੁਸੀਂ ਆਪਦੀ ਕੌਮ ਦੀ ਗੱਲ ਕਰੋ। ਬੀਬੀ, ਤੂੰ ਆਪਦੀ ਕੌਮ ਦੀ ਗੱਲ ਕਰ, ਆਪਦੇ ਜੇ ਤੁਹਾਡੇ ਨਾਲ ਧੱਕਾ ਆਇਆ ਉਹ ਗੱਲ ਕਰ, ਪਰ ਤੂੰ ਦੂਜੀ ਕੌਮ ਨੂੰ ਡੀਫੇਮ ਹਮੇਸ਼ਾ ਹੀ ਕਰਦੀ ਹੈ। ਤੇਰਾ ਜਦੋਂ ਜੀ ਕਰਦਾ ਹੈ ਤੂੰ ਕਿਤੇ ਤਾਂ ਕਿਸਾਨ ਬੀਬੀਆਂ ਤੇ ਕਮੈਂਟ ਕਰਦੀ ਹੈ, ਕਿਤੇ ਤੂੰ ਸਿੱਖਾਂ ਤੇ ਕਰਦੀ ਹੈ, ਕਿਤੇ ਤੂੰ ਸਾਨੂੰ ਸੰਤਾਂ ਨੂੰ ਅੱਤਵਾਦੀ ਬੋਲਦੀ ਹੈ। ਪਰ ਕਾਰਨ ਕੀ ਹੈ? ਇਹਨਾਂ ਲੋਕਾਂ ਦੇ ਪਰਚੇ ਦਰਜ ਕਰੇ ਕੌਣ? ਇਹ ਨਾਂ ਦੀ ਡੈਮੋਕ੍ਰੇਸੀ ਹੈ, ਇੱਥੇ ਕੁਝ ਵੀ ਨਹੀਂ। ਜੋ ਔਰੰਗਜ਼ੇਬ ਦਾ ਜੰਤਰ ਤੰਤਰ ਮੰਤਰ ਸੀ, ਉਹ ਸਾਰਾ ਕੁਝ ਹੋਣਾ।
ਉਸ ਵਕਤ ਵੀ ਡਿਕਟੇਟਰਸ਼ਿਪ ਸੀ, ਉਸ ਵਕਤ ਵੀ ਪਹਾੜੀਏ ਰਾਜੇ ਹਿੰਦੂ ਰਾਜੇ ਸੀ, ਉਸ ਵਕਤ ਵੀ ਪਹਾੜੀ ਰਾਜਿਆਂ ਨੇ ਆਪਦੀ ਜ਼ਮੀਰ ਜਿਹੜੀ ਸੀ ਉਹ ਔਰੰਗਜ਼ੇਬ ਨੂੰ ਵੇਚੀ ਹੋਈ ਸੀ। ਤੇ ਅੱਜ ਸੇਮ ਸਾਡੇ ਸਿੱਖ ਲੀਡਰਾਂ ਨੇ ਆਪਦੀ ਜ਼ਮੀਰ ਹੈ ਜਿਹੜੀ ਉਹ ਹਿੰਦੁਸਤਾਨ ਦੀ ਹਕੂਮਤ ਅੱਗੇ ਵੇਚੀ ਹੋਈ।
ਇਸ ਚੀਜ਼ ਦੇ ਉੱਪਰ ਲੀਡਰਾਂ ਦਾ ਨਾਂ ਬੋਲਣਾ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿ ਮੈਨੂੰ ਨਹੀਂ ਲੱਗਦਾ ਹਾਲੇ ਤੱਕ ਕਿਸੇ ਲੀਡਰ ਦਾ ਖੁੱਲ੍ਹ ਕੇ ਪ੍ਰਤੀਕਰਮ ਇਸ ਚੀਜ਼ ਦੇ ਉੱਪਰ ਆਇਆ ਹੋਵੇ, Kangna ਰਣੌਤ ਦੇ ਖਿਲਾਫ ਜਾਂ ਉਸਦੇ ਬਿਆਨ ਦੇ ਖਿਲਾਫ ਆਇਆ ਹੋਵੇ ਜਾਂ ਸੰਤਾਂ ਦੇ ਹੱਕ ਦੇ ਵਿੱਚ ਆਇਆ ਹੋਵੇ।
ਕਿਉਂਕਿ ਉਹ ਇੱਕ ਸ਼ੋਅ ਕਰਨਾ ਚਾਹੁੰਦੇ ਨੇ ਕਿ ਜੇ ਕੋਈ ਲੀਡਰ ਬੋਲੇ ਪੰਜਾਬ ਦੇ ਅੰਦਰ ਤੇ ਅਸੀਂ ਕਹੀਏ ਦੇਖਿਓ ਇਹ ਕੱਟੜ ਹੈ ਤੇ ਇੱਕ ਆਪਦੇ ਫਿਰਕੇ ਦੀ ਗੱਲ ਕਰਦਾ, ਸੰਤਾਂ ਦੀ ਗੱਲ ਕਰਦਾ, ਉਹ ਲੀਡਰ ਇੱਕ ਆਪਦੀ ਪਾਲਿਸੀ ਖੇਡ ਰਹੇ ਨੇ। ਪਰ ਬਦਕਿਸਮਤੀ ਸਾਡੀ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਇਸ ਕੌਮ ਦਾ ਕੋਈ ਲੀਡਰ ਆਇਆ ਹੀ ਨਹੀਂ। ਮੈਂ ਬਹੁਤ ਵਾਰੀ ਕਹਿ ਚੁੱਕਾ, ਕਿਸੇ ਬੰਦੇ ਨੇ ਅੱਜ ਤੱਕ ਸਟੈਂਡ ਨਹੀਂ ਲਿਆ ਤੂੰ ਗਲਤ ਹੈ। ਕਾਰਨ ਕੀ ਹੈ ਕਿ ਮੈਨੂੰ ਕਿਤੇ ਆਹ ਫਿਰਕੇ ਦੇ ਲੋਕ ਛੱਡ ਨਾ ਜਾਣ। ਵੇਖੋ ਕਿੰਨੀ ਕਮਾਲ ਦੀ ਗੱਲ ਹੈ, ਉਸ ਬੀਬੀ ਦੇ ਫਿਰਕੇ ਦੇ ਲੋਕ ਉਹਨੂੰ ਛੱਡਦੇ ਨਹੀਂ, ਉਹਦੀ ਸਪੋਰਟ ਕਰ ਰਹੇ ਨੇ। ਸਾਡੇ ਲੀਡਰਾਂ ਨੂੰ ਇੱਕੋ ਪ੍ਰੋਬਲਮ ਹੈ, ਸਾਨੂੰ ਇਹ ਲੋਕ ਨਾ ਛੱਡ ਜਾਣ। ਯਾਰ ਉਹ ਕਿਵੇਂ ਇੱਕ ਸਾਈਡ ਤੇ ਇਕੱਠੇ ਨੇ? ਤੁਸੀਂ ਸੱਚ ਤੇ ਖਲੋਣਾ ਹੈ, ਸੱਚ ਤੇ ਪਹਿਰਾ ਦੇਣਾ ਹੈ। ਇਹ ਰਾਜ ਤਾਂ ਆਉਂਦੇ ਜਾਂਦੇ ਰਹਿੰਦੇ ਨੇ। ਤਾਂ ਮੈਂ ਕਹਿੰਦਾ ਕਿ 1839 ਤੋਂ ਬਾਅਦ ਨਾ ਕੋਈ ਸਾਡੇ ਪੰਜਾਬ ਦਾ ਵਾਰਸ, ਨਾ ਸਾਡੀ ਕੌਮ ਦੇ ਸਿਰ ਤੇ ਕੋਈ ਹੱਥ ਰੱਖਣ ਵਾਲਾ। ਇੱਕ ਜਿਵੇਂ ਕਹਿ ਦਈਏ ਬੰਦਾ ਮੀਟਰ ਬੰਦਾ, ਜਿਵੇਂ ਕਹਿ ਦਈਏ ਜਿਹਦਾ ਕੋਈ ਵਾਰਸ ਨਹੀਂ ਹੁੰਦਾ, ਵਾਲੀ ਵਾਰਸ ਨਹੀਂ ਹੁੰਦਾ, ਉਹ ਅਸੀਂ ਸਾਡੀ ਕੌਮ ਉਵੇਂ ਤੁਰੀ ਫਿਰਦੀ ਹੈ। ਕੋਈ ਸਾਡਾ ਲੀਡਰ ਪੰਜਾਬ 'ਚ ਹੈ ਹੀ ਨਹੀਂ ਜਿਹੜਾ ਇਸ ਪੁਆਇੰਟ ਤੇ ਇਸ ਬੀਬੀ ਨੂੰ ਬੋਲੇ। ਇਹਦੇ ਉਲਟ ਕਿਉਂ ਨਹੀਂ ਐਕਸ਼ਨ ਲੈਂਦੀ ਪੰਜਾਬ ਸਰਕਾਰ? ਕਿਉਂ ਨਹੀਂ ਸਿੱਖ ਲੀਡਰ ਬੋਲਦੇ ਇਸ ਦੇ ਖਿਲਾਫ? ਕਿਉਂ ਨਹੀਂ ਜਿਹੜੀ ਭਾਜਪਾ ਇਹਨੂੰ ਰੋਕਦੀ? ਇਹ ਸਾਰਾ ਇੱਕ ਮਿਲੀ ਭੁਗਤ, ਇੱਕ ਸਾਜ਼ਿਸ਼ ਦੇ ਤਹਿਤ ਇਹ ਲੋਕਾਂ ਨੂੰ ਚੈੱਕ ਕਰਨ ਲਈ ਇਹ ਸਾਰਾ ਕੁਝ ਹੋ ਰਿਹਾ।
ਮੈਂ ਚਾਹੂੰਗਾ ਜਿਨ੍ਹਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਉਹਨਾਂ ਨੇ ਅੱਤਵਾਦੀ ਕਿਹਾ ਆ, ਮੈਂ ਚਾਹੂੰਗਾ ਇੱਕ ਪਰਿਭਾਸ਼ਾ ਜ਼ਰੂਰ ਦੇ ਦਿਓ ਕਿ ਕੌਣ ਸਨ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਤਾਂ ਜੋ ਖੌਰੇ ਗੱਲ ਉਹਨਾਂ ਤੱਕ ਪਹੁੰਚ ਜਾਵੇ ਜਿਨ੍ਹਾਂ ਨੂੰ ਉਹ ਅੱਤਵਾਦੀ ਕਹਿੰਦੇ ਨੇ।
ਦੇਖੋ, ਸੰਤਾਂ ਨੇ ਅੱਜ ਤਿੱਕਰ ਬੀਬੀ ਤੁਹਾਡੇ ਇਸ ਦੇਸ਼ ਦੇ ਅੰਦਰ ਇਨੋਸੈਂਟ ਜਨਾਨੀਆਂ ਨਾਲ ਰੇਪ ਕੀਤੇ ਸੀ, ਤੁਹਾਡੀ ਸਟੇਟ ਨੇ ਕਰਾਏ ਸੀ। ਉਸ ਵਕਤ ਦੀ ਸਨ 84 ਦੀ ਪੁਲਿਸ ਨੇ ਇੱਕ ਗਿਣਤੀ ਦੀਆਂ ਕੁੜੀਆਂ ਨੂੰ, ਸਿੱਖਾਂ ਦੀਆਂ ਕੁੜੀਆਂ ਨੰਗੀਆਂ ਕਰਕੇ ਬਾਜ਼ਾਰਾਂ 'ਚ ਭਜਾਈਆਂ ਸੀ। ਤੇ ਬੀਬੀ ਜਿਨ੍ਹਾਂ ਨੂੰ ਅੱਤਵਾਦੀ ਬੋਲਦੇ ਹੋ ਨਾ, ਅਸੀਂ ਤਾਂ ਤੁਹਾਡੇ ਸਿਰ ਕੱਜੇ ਹੋਏ ਨੇ। ਅੱਜ ਤੀਕਰ ਪੰਜਾਬ ਦੇ ਅੰਦਰ ਕਿਸੇ ਵੀ ਸਿੱਖ ਨੇ ਜਾਂ ਸੰਤਾਂ ਨੇ ਕਿਤੇ ਵੀ ਕਿਸੇ ਦੀ ਹਿੰਦੂ ਜਾਂ ਮੁਸਲਮਾਨ ਦੀ ਧੀ ਭੈਣ ਦੀ ਇਹੋ ਜਿਹੀ ਗੱਲ ਨਹੀਂ ਕੀਤੀ।
ਕਿਤੇ ਅਸੀਂ ਕਿਸੇ ਧਰਮ ਦੇ ਧਾਰਮਿਕ ਸਥਾਨ ਤੇ ਹਮਲੇ ਨੂੰ ਜਾਇਜ਼ ਨਹੀਂ ਕੀਤਾ ਕਿਹਾ ਅਜੇ ਤੱਕ। ਜੇ ਕਿਸੇ ਦੀ ਮਸਜਿਦ ਜਾਂ ਮੰਦਰ ਹੈ, ਸਿੱਖ ਕਿਤੇ ਨਹੀਂ ਕਹਿੰਦਾ ਇਸ ਤੇ ਹਮਲਾ ਕਰ ਦਿਓ, ਨਾ ਉਹ ਖੁਸ਼ੀ ਮਨਾਉਂਦਾ ਹੈ। ਤੇ ਬੀਬੀ ਤੁਸੀਂ ਲੋਕ ਹੋ, ਜਦੋਂ ਕਿਸੇ ਸਾਡੇ ਧਾਰਮਿਕ ਸਥਾਨ ਤੇ ਹਮਲਾ ਹੁੰਦਾ ਹੈ, ਚਾਹੇ ਉਹ ਦਿੱਲੀ ਤੇ ਚਾਹੇ ਹਰਿਮੰਦਰ ਸਾਹਿਬ ਹੈ, ਤੁਹਾਡੇ ਲੋਕ ਤਾਂ ਚੀਕਾਂ ਮਾਰਦੇ ਨੇ। ਦਿੱਲੀ 'ਚ ਤੁਸੀਂ 1984 ਤੁਹਾਡੇ ਲੋਕਾਂ ਨੇ ਕਿਹਾ ਸੀ ਕਿ ਆਹ ਸਿੱਖੜਿਆਂ ਦਾ ਗੁਰੂ ਹੈ ਜਿਹੜਾ ਤੁਸੀਂ ਹਾਜ਼ਰ ਨਾਜ਼ਰ ਕਹਿੰਦੇ ਹੋ, ਅੱਗ ਲਾਉਂਦੇ ਹੁੰਦੇ ਸੀ। ਜਿਸ ਗੁਰੂ ਤੇਗ ਬਹਾਦਰ ਮਹਾਰਾਜ ਨੇ ਏਡੀ ਵੱਡੀ ਕੁਰਬਾਨੀ ਤੁਹਾਡੇ ਲਈ ਕੀਤੀ, ਉਹਨਾਂ ਦੇ ਗੁਰਦੁਆਰੇ ਨੂੰ ਅੱਗ ਤੁਹਾਡੇ ਲੋਕਾਂ ਨੇ ਲਾਈ। ਅਹਿਸਾਨ ਫਰਮੋਸ਼ ਲੋਕ ਨੇ। ਇੱਕ ਸਾਡੇ ਵਾਲੇ ਵੇਖੋ, ਅਕਾਲ ਤਖਤ ਸਾਹਿਬ ਢਹਿ ਜਾਂਦਾ ਹੈ, ਪੰਜਾਬ ਦੇ ਸੈਂਕੜੇ ਗੁਰਦੁਆਰੇ 'ਚ ਤੋਹੀਨ ਹੁੰਦੀ ਹੈ, ਦਿੱਲੀ 'ਚ ਉਸ ਸਾਲੇ ਤੋਹੀਨ ਹੁੰਦੀ ਹੈ ਸਾਲ ਦੇ ਅੰਦਰ, ਤਾਂ ਮਜਾਲ ਆ ਕਿਤੇ ਸਿੱਖਾਂ ਨੇ ਕਿਸੇ ਧਾਰਮਿਕ ਸਥਾਨ ਤੇ ਦੂਜੀ ਜਾਤੀ ਦੇ ਉੱਪਰ ਕਿਤੇ ਹਮਲਾ ਕੀਤਾ ਹੋਵੇ ਇਹੋ ਜਿਹਾ। ਇਹ ਹੈ ਧਰਮ ਦੀ ਅਕਲ, ਇਹ ਹੈ ਸਾਡੀ ਕੌਮ ਨੂੰ ਇਸ ਚੀਜ਼ ਬਾਰੇ ਨੌਲੇਜ ਕਿ ਰੱਬ ਦੇ ਘਰ ਨਾਲ ਕਾਹਦਾ ਰੋਸਾ ਬੰਦੇ ਦਾ, ਚਾਹੇ ਖੁਦਾ ਦਾ ਘਰ ਹੈ ਚਾਹੇ ਰੱਬ ਦਾ ਘਰ ਹੈ, ਪਰ ਤੁਹਾਡੇ ਅੰਦਰੋਂ ਜ਼ਹਿਰ ਨਹੀਂ ਜਾਂਦਾ। ਇਹ ਡੈਫੀਨੇਸ਼ਨ ਜਿਨ੍ਹਾਂ ਨੂੰ ਤੁਸੀਂ ਅੱਤਵਾਦੀ ਕਹਿੰਦੇ ਜੇ ਨਾ, ਸਾਡੀ ਡੈਫੀਨੇਸ਼ਨ ਹੈ। ਅਸੀਂ ਇਨੋਸੈਂਟ ਬੱਚਿਆਂ ਨੂੰ ਨਹੀਂ ਗਲ ਪੈਣਾ, ਅਸੀਂ ਕਿਸੇ ਦੀ ਧੀ ਭੈਣ ਦੀ ਬੇਇੱਜ਼ਤੀ ਨਹੀਂ ਕਰਨੀ, ਅਸੀਂ ਕਿਸੇ ਦੇ ਧਾਰਮਿਕ ਸਥਾਨ ਤੇ ਹਮਲਾ ਨਹੀਂ ਕਰਨਾ। ਇਹ ਹੈ ਸਾਡੀ, ਜਿਨ੍ਹਾਂ ਨੂੰ ਤੁਸੀਂ ਅੱਤਵਾਦੀ ਬੋਲਦੇ ਜੀ। ਤੇ ਜਿਹੜੇ ਤੁਸੀਂ ਕਹਿੰਦੇ ਅਸੀਂ ਸਹੀ ਆ, ਇਹ ਸਾਰੇ ਗੁਣ ਤੁਹਾਡੇ ਵਿੱਚ ਨੇ। ਹੁਣ ਦੱਸੋ ਅੱਤਵਾਦੀ ਕੌਣ ਹੈ ਇੰਡੀਆ ਦੇ ਅੰਦਰ? ਸੋ ਇਹਨਾਂ ਦੀ ਸੋਚ ਹੈ, ਇਹ ਸਾਨੂੰ ਜਿਹੜਾ ਕਿਤੇ ਵੀ ਅਡਾਪਟ ਨਹੀਂ ਕਰਦੇ। ਜਿੰਨਾ ਮਰਜ਼ੀ ਸਿੱਖ ਭੱਜੇ ਫਿਰਨ, ਇਹਨਾਂ ਨੇ ਜਿਹੜੀ ਕਰਤੂਤ ਕੀਤੀ ਹੈ ਸੰਨ 84 ਦੇ ਅੰਦਰ, ਉਹ ਭੁੱਲਣ ਯੋਗ ਨਹੀਂ। ਉਹਦੇ ਵਿੱਚ ਇਹਨਾਂ ਨੇ ਸਾਰਾ ਹੀ ਆਪਦਾ ਜਿਹੜਾ ਕਰੈਕਟਰ ਦੱਸਦਾ ਸੀ, ਅਸੀਂ ਤੁਹਾਨੂੰ ਕਿੰਨਾ ਕੁ ਪਸੰਦ ਕਰਦੇ ਹਾਂ, ਔਰ ਸਾਡੇ ਲੀਡਰਾਂ ਦੀ, ਸਿੱਖ ਲੀਡਰਾਂ ਦਾ ਭੱਠਾ ਬੈਠਾ ਹੋਇਆ।
ਜੀ ਖਾਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀਂ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।